ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਜੀ ਅੱਜ ਪਸ਼ਮ ਦੀ ਵੀਡੀਓ, ਪਸ਼ਮ ਦਿਖਾ ਰਹੇ ਹਾਂ ਤੁਹਾਨੂੰ। ਇੱਕ ਤਾਂ ਆਪਾਂ ਬਣਾ ਕੇ ਦੇਣੀ ਹੈ ਜੀ ਜਾਕਟ ਆਹ ਕਲਰ ਦੀ। ਆਹ ਦੇਖੋ ਜੀ, ਵਰਧਮਾਨ ਪਸ਼ਮ ਹੈ। ਇਹ ਲਾਇਆ ਜੀ ਆਪਾਂ ਨੂੰ 70 ਦਾ ਗੋਲਾ। ਇਹ ਆਪਾਂ ਜਾਕਟ ਬਣਾ ਕੇ ਦੇਣੀ ਹੈ ਜੀ, ਮਤਲਬ 70 ਜੋਟਿਆਂ ਦੀ। ਵਰਧਮਾਨ ਪਸ਼ਮ ਹੈ ਜੀ ਇਹ, ਆਪਾਂ 70 ਜੋਟਿਆਂ ਦੀ ਜਾਕਟ ਬਣਾ ਕੇ ਦੇਣੀ ਹੈ। ਇਹ ਦੀਦੀ ਹੈ ਮੇਰੇ ਨਾਲ ਬਾਹਰੋਂ, ਉਹਨਾਂ ਦੀ ਆ। ਤੇ ਆਹ ਆਈ ਹੈ ਜੀ 900 ਰੁਪਏ ਕਿਲੋ ਪਸ਼ਮ। ਦੇਖੋ ਜੀ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਪਰ ਮੈਨੂੰ ਬਹੁਤ ਸੋਹਣੀ ਲੱਗੀ ਇਹ। ਇਹ ਆਈ ਜੀ 900 ਰੁਪਏ ਕਿਲੋ। ਇਹ ਆਪਾਂ ਕੋਟੀ ਦੀ ਤੇ ਬਲੌਜ ਦੀ ਲੈ ਕੇ ਆਏ ਹਾਂ। ਇਹ ਆਪਾਂ ਕੋਟੀ ਦੀ ਤੇ ਬਲੌਜ ਦੀ ਲੈ ਕੇ ਆਏ ਹਾਂ। 900 ਰੁਪਏ ਕਿਲੋ ਲਾਈ। ਇਹਦੇ ਵਿੱਚ ਸਿੱਪੀ ਹੈ, ਆ ਦੇਖਿਓ ਨੇੜੇ ਤੋਂ। ਇਹਦੇ ਵਿੱਚ ਹੈ ਜੀ ਸਿੱਪੀ ਤੇ ਆਪਾਂ ਬਲੌਜ ਤਾਂ ਆਪਾਂ ਲਾ ਰੱਖਿਆ। ਆ ਦੇਖਿਓ ਤੁਸੀਂ, ਉਹ ਦੇਖੋ ਜੀ, ਆਪਾਂ ਬਲੌਜ ਤਾਂ ਲਾ ਰੱਖਿਆ। ਉਹ ਕਹਿੰਦੇ ਸੀਗੇ ਵੀ ਇਹ 8 ਨੰਬਰ ਤੇ ਬੁਣੀ ਜਾਊਗੀ, ਪਰ ਮੈਂ ਇਹ 9 ਨੰਬਰ ਤੇ ਲਾਈ ਹੈ। 8 ਨੰਬਰ ਤੇ ਮੈਨੂੰ ਚੰਗਾ ਨਹੀਂ ਲੱਗਿਆਗਾ, 9 ਨੰਬਰ ਤੇ ਲਾਈ ਹੈ ਇਹ ਮੈਂ। ਇਹ ਲਾਇਆ ਜੀ ਮੈਂ ਬਲੌਜ, ਇੱਕ ਅੱਧਾ ਗੋਲਾ ਲੱਗ ਗਿਆ, ਇਹ 2 ਲੱਛਾਂ ਦਾ ਬਲੌਜ ਬਣੂਗਾ। ਤੇ ਮੈਨੂੰ ਐਂ ਲੱਗਦਾ ਵੀ ਇਹ ਇੰਨੀ ਪੱਛਮ ਕੋਟੀ ਤੇ ਬਲੌਜ ਨੂੰ ਘੱਟ ਹੋਊਗੀ। ਬਾਕੀ ਇਹ ਮੈਂ ਇਕੱਲਾ ਬਲੌਜ ਬਣਾ ਕੇ ਦੇਖੂੰ ਪਹਿਲਾਂ ਵੀ ਇਹ ਕਿਵੇਂ ਦਾ ਲੱਗਦਾ। ਜੇ ਇਹ ਵਧੀਆ ਲੱਗਿਆ ਤਾਂ ਇਹਦੇ ਨਾਲ ਮੈਂ ਕੋਟੀ ਬਣਾਉਂਗੀ, ਜੇ ਇਹ ਨਾ ਵਧੀਆ ਲੱਗਿਆ ਤਾਂ ਇਹਦੇ ਨਾਲ ਮੈਂ ਬਲੌਜ ਹੀ ਬਣਾਉਂਗੀ, ਉਹ ਮੈਂ ਆਪਦਾ ਬਣਾ ਲੂੰਗੀ ਤੇ ਆਹ ਮੈਂ ਦੀਦੀ ਦਾ ਬਣਾ ਦੂੰਗੀ। ਜੇ ਮੈਨੂੰ ਬਲੌਜ ਵਧੀਆ ਲੱਗਿਆ ਤਾਂ ਮੈਂ ਕੋਟੀ ਜ਼ਰੂਰ ਤਿਆਰ ਕਰਕੇ ਦੇਵਾਂਗੀ ਇਹ, ਪਰ ਮੈਨੂੰ ਬਹੁਤ ਸੋਹਣਾ ਲੱਗਦਾ। ਅੱਗੇ ਆਪਾਂ ਦੇਖਾਂਗੇ ਕਿਵੇਂ ਦਾ ਬਣ ਕੇ ਤਿਆਰ ਹੁੰਦਾ। ਆਹ ਦੇਖੋ ਜੀ, ਪਸ਼ਮ ਦਾ ਥੋੜ੍ਹਾ ਜਿਹਾ ਰੇਟ ਤਾਂ ਵੱਧ ਹੈ ਜੀ, 900 ਰੁਪਏ ਕਿੱਲੋ। ਬਰੀਕ ਵੀ ਹੈ ਪਸ਼ਮ, ਪਰ ਇਹਦੇ ਉੱਤੇ ਬੁਰ ਹੈ।
ਪੱਛਮ ਉੱਤੇ ਬੁਰ ਵੀ ਹੈ, ਵਿੱਚ ਇਹਦੇ ਸਿੱਪੀ ਵੀ ਹੈ। ਜਦੋਂ ਬਲੌਜ ਬਣਾ ਲਿਆ ਫਿਰ ਬਾਅਦ 'ਚ ਦੇਖਾਂਗੇ ਆਪਾਂ ਕਿਵੇਂ ਦਾ ਲੱਗਦਾ, ਤਾਂ ਕਰਕੇ ਪਹਿਲਾਂ ਮੈਂ ਬਲੌਜ ਲਾਇਆ। ਇਹ ਜਾਕਟ ਮੈਂ ਤਾਂ ਨਹੀਂ ਲਾਈ, ਪਹਿਲਾਂ ਇਹ ਬਲੌਜ ਬਣਾ ਕੇ ਦੇਖ ਕੇ ਬਾਅਦ 'ਚ ਮੈਂ ਜਾਕਟ ਬੁਣੂੰਗੀ ਆ। ਜੇ ਮੈਨੂੰ ਇਹ ਬਲੌਜ ਵਧੀਆ ਲੱਗਿਆ ਤਾਂ ਇਹਦੇ ਨਾਲ ਮੈਂ ਕੋਟੀ ਬਣਾਉਂਗੀ, ਸੈੱਟ ਬਣਾ ਕੇ ਦੇਣਾ ਦੀਦੀ ਦਾ। ਜੇ ਵਧੀਆ ਨਾ ਲੱਗਿਆ ਤਾਂ ਇਹ ਫਿਰ ਮੈਂ ਆਪਦਾ ਹੀ ਬਲੌਜ ਬਣਾ ਲੂੰਗੀ, ਸਾਡੇ ਦੋਨਾਂ ਦੇ ਬਲੌਜ ਇੱਕੋ ਜਿਹੇ ਹੋ ਜਾਣਗੇ। ਤੇ ਮੈਂ ਕਿਹਾ ਚਲੋ ਆਪਾਂ ਭੈਣਾਂ ਨੂੰ ਦਿਖਾ ਦਈਏ ਅੱਜ ਪਸ਼ਮ, ਕਿਉਂਕਿ ਕਈ ਦਿਨ ਹੋ ਗਏ ਪਸ਼ਮ ਲਿਆਂਦੀ ਨੂੰ। ਤੇ ਕੱਲ੍ਹ ਮੈਂ ਸੂਟਾਂ ਦੀ ਵੀਡੀਓ ਪਾਈ ਗਈ, ਅੱਜ ਮੈਂ ਪਸ਼ਮ ਦੀ ਪਾ ਰਹੀ ਹਾਂ, ਦਿਖਾ ਰਹੀ ਹਾਂ ਤੁਹਾਨੂੰ। ਜਦੋਂ ਮੇਰਾ ਇਹ ਬਲੌਜ ਬਣ ਗਿਆ ਫਿਰ ਤੁਹਾਨੂੰ ਦਿਖਾਉਂਗੀ ਵੀ ਕਿਵੇਂ ਦਾ ਲੱਗਦਾ। ਪਸ਼ਮ ਤਾਂ ਬਈ ਮੈਂ ਪਰਸੋਂ ਚੌਥੇ ਗਈ ਸੀ ਸ਼ੋਪ 'ਤੇ, ਪਸ਼ਮ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੀ ਪਈ ਹੈ। ਚੀਚੀ ਵਰਗੀ ਮੋਟੀ ਪਸ਼ਮ ਵੀ ਪਈ ਹੈ ਤੇ ਇਹਦੇ ਨਾਲ ਦੀ ਬਰੀਕ ਪਸ਼ਮ ਹੈ ਜਿਹਦੇ ਵਿੱਚ ਇੱਕ ਗੰਢ ਜਿਹੀ ਆਉਂਦੀ ਹੈ, ਉਹ ਪਸ਼ਮ ਵੀ ਪਈ ਹੈ। ਇਹਦੇ ਨਾਲ ਦੀ ਬਿਨਾਂ ਸਿੱਪੀ ਤੋਂ ਚਮਕ ਵਾਲੀ ਪਸ਼ਮ ਵੀ ਪਈ, ਉਹ 90 ਦਾ ਗੋਲਾ ਕਹਿੰਦੇ ਸੀਗੇ। ਪਸ਼ਮ ਬਈ ਬਹੁਤ ਤਰ੍ਹਾਂ ਤਰ੍ਹਾਂ ਦੀ ਪਈ ਹੈ, ਪਰ ਮੈਨੂੰ ਆਹ ਤਾਂ ਵਰਧਮਾਨ ਤਾਂ ਉਹਨਾਂ ਨੇ ਕਿਹਾ ਹੀ ਸੀਗਾ ਵੀ ਬਣਾ ਕੇ ਦੇਣੀ ਹੈ, ਇਹ ਤਾਂ ਲੈ ਕੇ ਆਈ ਹਾਂ ਮੈਂ। ਆਹ ਮੈਂ ਆਪਦੀ ਮਰਜ਼ੀ ਨਾਲ ਲੈ ਕੇ ਆਈ ਹਾਂ, ਮੈਨੂੰ ਸੋਹਣੀ ਇਹਦੇ ਵਿੱਚ ਮੇਰੀ ਰੀਝ ਸੀ ਬਹੁਤ ਚਿਰ ਦੀ। ਇਹ ਪਿਛਲੇ ਸਾਲ ਵੀ ਮੈਂ ਦੇਖੀ ਸੀ, ਕਿਸੇ ਨੇ ਵਾਈਟ ਰੰਗ ਦੀ ਬਣਾਈ ਸੀ, ਮੈਨੂੰ ਬਹੁਤ ਸੋਹਣੀ ਲੱਗੀ। ਇਹਦੇ ਵਿੱਚ ਮੇਰੀ ਰੀਝ ਸੀ ਵੀ ਮੈਂ ਇਹ ਆਪਦਾ ਬਲੌਜ ਬਣਾਉਣਾ ਹੀ ਬਣਾਉਣਾ ਹੈ। ਤੇ ਮੈਂ ਦੇਖਦੀ ਹਾਂ ਇਹ ਬਣਾ ਕੇ ਕਿਵੇਂ ਦਾ ਲੱਗੂਗਾ, ਫਿਰ ਤੁਹਾਨੂੰ ਮੈਂ ਵੀਡੀਓ ਪਾ ਕੇ ਦਿਖਾਉਂਗੀ। ਇਹਦੀ ਵੀਡੀਓ ਪਾਵਾਂਗੇ ਆਪਾਂ, ਦਿਖਾਵਾਂਗੇ ਤੁਹਾਨੂੰ ਵੀ ਇਹ ਕਿਵੇਂ ਦਾ ਲੱਗਦਾ। ਬਾਅਦ 'ਚ ਮੈਂ ਉਹ ਕੋਟੀ ਤਿਆਰ ਕਰੂੰਗੀ ਇਹਦੇ ਨਾਲ ਦੀ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਤੁਹਾਨੂੰ ਮੇਰੀ ਪੱਛਮ ਕਿਵੇਂ ਦੀ ਲੱਗਦੀ ਹੈ। ਤੇ ਉਹਨਾਂ ਨੇ ਤਾਂ ਮੈਨੂੰ ਕਿਹਾ ਸੀ ਜੀ ਵੀ ਇਹ ਤੁਸੀਂ 8 ਨੰਬਰ 'ਤੇ ਬੁਣਨੀ, ਪਰ ਮੈਂ ਇਹ 9 ਨੰਬਰ 'ਤੇ ਲਾਈ ਹੈ। ਵੀ ਮੈਨੂੰ ਮੈਂ ਕਿਹਾ 8 ਨੰਬਰ ਬਾਹਲੀ ਉਹ ਨਾ ਬਣ ਜੇ, 9 ਨੰਬਰ 'ਤੇ ਲਾਈ ਹੈ। ਵੈਸੇ ਤਾਂ ਵਧੀਆ ਬਣਦੀ ਆ। ਕੁਛ ਮੇਰਾ 2 ਕੁ ਦਿਨ ਹੋ ਗਏ ਟਾਈਮ ਨਹੀਂ ਲੱਗਦਾ ਬੁਣਨ ਦਾ, ਘੱਟ ਬੁਣਿਆ ਗਿਆ, ਨਹੀਂ ਤਾਂ ਹੁਣ ਮੈਂ ਬਲੌਜ ਦੀ ਇੱਕ ਸਾਈਡ ਬੁਣ ਦਿੰਦੀ। ਤੇ ਵਿੱਚ ਦੀ ਤੋਰਾ ਫੇਰਾ ਜਿਹਾ ਰਿਹਾ, ਕੁਛ ਰਿਸ਼ਤੇਦਾਰ ਜੇ ਆਈ ਗਏ, ਤਾਂ ਕਰਕੇ ਮੇਰਾ ਘੱਟ ਟਾਈਮ ਲੱਗਿਆ। ਤਾਂ ਹੁਣ ਆਪਣਾ ਬਸ ਇਹ ਅੱਜ ਮੈਂ ਇਹਦੇ ਮੋਢੇ ਮਾਢੇ ਕੱਢ ਦੂੰਗੀ, ਤਿਆਰ ਕਰ ਦੂੰਗੀ। ਤੇ ਤੁਸੀਂ ਦੱਸਿਓ ਮੈਨੂੰ ਵੀ ਪੱਛਮ ਕਿਵੇਂ ਦੀ ਲੱਗਦੀ ਹੈ ਜ਼ਰੂਰ ਕਮੈਂਟ ਕਰਕੇ। ਤੇ ਜੇ ਕਿਸੇ ਮੇਰੀ ਭੈਣ ਨੂੰ ਲੋੜ ਹੋਵੇ ਕੋਟੀ ਸਵੈਟਰ ਜਾਕਟ ਦੀ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ 'ਤੇ ਦਿੰਦੇ ਹੁੰਦੇ ਹਾਂ। ਤੇ ਕਈ ਵਾਰੀ ਵੀਡੀਓ 'ਚ ਗਲਤ ਬੋਲਿਆ ਜਾਂਦਾ ਤਾਂ ਆਪਾਂ ਸੌਰੀ ਚਾਹੁੰਦੇ ਹਾਂ ਜੀ। ਤੇ ਮੇਰੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਵਧੀਆ ਵਧੀਆ ਜ਼ਰੂਰ ਕਰਿਆ ਕਰੋ। ਕੱਲ੍ਹ ਇੱਕ ਦੀਦੀ ਮੇਰੇ ਨਾਲ ਹੋਰ ਜੁੜੇ ਆ, thank you ਦੀਦੀ ਤੁਹਾਡਾ। ਤੇ ਬਹੁਤ ਸੋਹਣਾ ਕਮੈਂਟ ਕੀਤੇ ਦੀਦੀ ਨੇ ਮੈਨੂੰ, ਬਹੁਤ ਮੇਰਾ ਮਨ ਖੁਸ਼ ਹੋਇਆ।
ਤੇ ਜੇ ਕਿਸੇ ਮੇਰੀ ਭੈਣ ਨੂੰ ਲੋੜ ਹੋਵੇ ਕੋਟੀ ਸਵੈਟਰ ਜਾਕਟ ਦੀ ਤਾਂ ਜ਼ਰੂਰ ਮੇਰੇ ਨਾਲ ਤੁਸੀਂ ਕੰਟੈਕਟ ਕਰਿਓ, ਕਾਲ ਕਰ ਸਕਦੇ ਹੋ ਜਦੋਂ ਮਰਜ਼ੀ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਕਈ ਵਾਰੀ ਗਲਤ ਬੋਲਿਆ ਜਾਂਦਾ ਤਾਂ ਜ਼ਰੂਰ ਆਪਾਂ ਚਾਹੁੰਦੇ ਹਾਂ ਜੀ ਸੌਰੀ। ਤੇ ਅੱਜ ਵੀ ਆਪਾਂ ਜਾਣਾ ਜੀ ਬਾਜ਼ਾਰ ਸਮਾਨ ਹੋਰ ਖਰੀਦਣ ਵਾਸਤੇ, ਤੇ ਫਿਰ ਤੁਹਾਨੂੰ ਕੱਲ੍ਹ ਨੂੰ ਵੀਡੀਓ ਪਾਵਾਂਗੇ ਜ਼ਰੂਰ ਹੋਰ ਸਮਾਨ ਦੀ। ਬਾਕੀ ਆਪਣੇ ਕੋਲੇ ਜੀ ਗਰੰਟੀ ਵਾਲਾ ਸਮਾਨ ਵੀ ਆ ਚੁੱਕਿਆ, ਜੇ ਮੇਰੀ ਭੈਣ ਨੂੰ ਕਿਸੇ ਨੂੰ ਚਾਹੀਦਾ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ।